ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਕਥਾ ਸਾਂਝੀ ਕਰਨ ਜਾ ਰਹੇ ਹਾਂ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਕਥਾ ਦੇ ਵਿੱਚ ਦੱਸਾਂਗੇ ਕਿ ਜੋ ਅਸੀਂ ਨਾਮ ਜਪਦੇ ਹਾਂ, ਵਾਹਿਗੁਰੂ ਜੀ ਦੀ ਬਾਣੀ ਪੜ੍ਹਦੇ ਹਾਂ, ਉਹ ਕਦੋਂ ਸੱਚਖੰਡ ਵਿੱਚ ਪ੍ਰਵਾਨ ਹੁੰਦੀ ਹੈ। ਸਾਧ ਸੰਗਤ ਜੀ, ਕਥਾ ਦੇ ਅੰਤ ਤੱਕ ਬਣੇ ਰਹਿਣਾ ਸਾਧ ਸੰਗਤ ਜੀ, ਕਿਉਂਕਿ ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਸਾਧ ਸੰਗਤ ਜੀ, ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਵਾਹਿਗੁਰੂ ਜੀ ਨੂੰ ਸੱਚੇ ਮਨ ਦੇ ਨਾਲ ਧਿਆਉਂਦੇ ਹਾਂ ਤਾਂ ਵਾਹਿਗੁਰੂ ਜੀ ਸਾਡੇ ਕਿਵੇਂ ਸਾਰੇ ਕਾਰਜ ਰਾਸ ਕਰਦੇ ਹਨ। ਸਾਧ ਸੰਗਤ ਜੀ, ਸੰਤ ਬਾਬਾ ਅਜੀਤ ਸਿੰਘ ਜੀ ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਦੇਖਣ ਦੇ ਲਈ Channel ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਸਭ ਤੋਂ ਪਹਿਲਾਂ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ। ਸਾਧ ਸੰਗਤ ਜੀ, ਅਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ। ਸਾਧ ਸੰਗਤ ਜੀ, ਅਤੇ ਵੀਡੀਓ ਵਧੀਆ ਲੱਗੀ ਹੋਵੇ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਸਾਧ ਸੰਗਤ ਜੀ, ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਸਾਧ ਸੰਗਤ ਜੀ, ਜੇ ਅਸੀਂ ਕਿਸੇ ਦਾ ਭਲਾ ਕਰਾਂਗੇ ਤਾਂ ਹੀ ਵਾਹਿਗੁਰੂ ਜੀ ਸਾਡਾ ਭਲਾ ਕਰਨਗੇ। ਸਾਧ ਸੰਗਤ ਜੀ, ਤੇ ਬਾਣੀ ਰੋਜ਼ ਜ਼ਰੂਰ ਪੜ੍ਹਿਆ ਕਰੋ। ਸਾਧ ਸੰਗਤ ਜੀ, ਜਿਵੇਂ ਸਾਨੂੰ ਰੋਜ਼ ਰੋਟੀ ਖਾਣੀ ਜ਼ਰੂਰੀ ਹੈ, ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਵਾਹਿਗੁਰੂ ਜੀ ਦਾ ਨਾਮ ਜਪਣਾ ਵੀ ਸਾਡਾ ਇੱਕ ਕੰਮ ਹੈ। ਉਹ ਵੀ ਰੋਜ਼ 5 ਮਿੰਟ, 7 ਮਿੰਟ, ਜਿੰਨਾ ਤੁਸੀਂ ਵਾਹਿਗੁਰੂ ਜੀ ਦਾ ਨਾਮ ਜਪ ਸਕਦੇ ਹੋ, ਜ਼ਰੂਰ ਜਪਿਆ ਕਰੋ। ਸਾਧ ਸੰਗਤ ਜੀ, ਆਓ ਹੁਣ ਆਪਾਂ ਕਥਾ ਦੀ ਸਾਂਝ ਪਾਉਂਦੇ ਹਾਂ। ਸਾਧ ਸੰਗਤ ਜੀ, ਮਹਾਂਪੁਰਸ਼ ਜੀ ਆਖਦੇ ਨੇ ਭਾਈ ਕਿ ਸਭ ਤੋਂ ਔਖਾ ਕੰਮ ਹੈ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪਣਾ। ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਵਿੱਚ, ਗੁਰਮਤਿ ਵਿੱਚ ਦੋ ਕੰਮ ਸਭ ਤੋਂ ਔਖੇ ਦੱਸੇ ਗਏ ਨੇ। ਮਹਾਂਪੁਰਸ਼ ਜੀ ਕਹਿੰਦੇ ਨੇ ਭਾਈ, ਸਤਿਗੁਰ ਦੀ ਸੇਵਾ ਕਰਨੀ ਤੇ ਦੂਜਾ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪਣਾ। ਸਾਧ ਸੰਗਤ ਜੀ, ਜਦੋਂ ਪਾਤਸ਼ਾਹ ਨੇ ਨਾਮ ਬਾਰੇ ਵਚਨ ਕਿਹਾ ਸਾਧ ਸੰਗਤ ਜੀ, ਤਾਂ ਬਹੁਤ ਸਾਰੀਆਂ ਸੰਗਤਾਂ ਨੇ ਜਿਹੜੀਆਂ ਨਾ ਤੇ ਨਾਮ ਜਪਦੀਆਂ ਨੇ, ਨਾ ਗੁਰੂ ਘਰ ਜਾ ਕੇ ਸੇਵਾ ਕਰਦੀਆਂ ਨੇ। ਸਾਧ ਸੰਗਤ ਜੀ, ਜੇ ਤੁਸੀਂ ਨਾਮ ਨਹੀਂ ਜਪ ਸਕਦੇ ਤਾਂ ਵਾਹਿਗੁਰੂ ਜੀ ਦੇ ਗੁਰੂ ਘਰ ਜਾ ਕੇ ਜ਼ਰੂਰ ਸੇਵਾ ਕਰਿਆ ਕਰੋ ਸਾਧ ਸੰਗਤ ਜੀ, ਤਾਂ ਜੋ ਤੁਹਾਡੇ ਲੇਖੇ ਲੱਗੇ।
ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਗੁਰਬਾਣੀ ਦਾ ਫਰਮਾਨ ਹੈ, ਆਸਾ ਮਹੱਲਾ ਪਹਿਲਾ। ਆਖਾਂ ਜੀਵਾ ਵਿਸਰੈ ਮਰ ਜਾਉ, ਆਖਣ ਕਾ ਸਾਚਾ ਨਾਉ। ਸਾਧ ਸੰਗਤ ਜੀ, ਮਹਾਂਪੁਰਸ਼ ਜੀ ਕਹਿੰਦੇ ਨੇ ਭਾਈ ਸਭ ਤੋਂ ਔਖਾ ਕੰਮ ਹੈ ਵਾਹਿਗੁਰੂ ਜੀ ਦਾ ਨਾਮ ਜਪਣਾ। ਸਾਧ ਸੰਗਤ ਜੀ, ਤੇ ਦੂਜਾ ਕੰਮ ਹੈ ਗੁਰੂ ਦੀ ਸੇਵਾ ਕਾਖੜੀ। ਸਾਧ ਸੰਗਤ ਜੀ, ਕਾਖੜੀ ਦਾ ਅਰਥ ਕੀ ਹੈ? ਸਭ ਤੋਂ ਔਖਾ। ਸਤਿਗੁਰ ਜੀ ਕੀ ਸੇਵਾ ਕਾਖੜੀ ਕਠਿਨ ਹੈ, ਜੇ ਕੋ ਕਰੇ ਚਿੱਤ ਲਾਏ। ਸਾਧ ਸੰਗਤ ਜੀ, ਮਹਾਂਪੁਰਸ਼ ਜੀ ਕਹਿੰਦੇ ਨੇ ਭਾਈ ਜੇ ਕੋਈ ਚਿੱਤ ਲਾ ਕੇ ਸਾਧ ਸੰਗਤ ਜੀ ਵਾਹਿਗੁਰੂ ਜੀ ਦੀ ਸੇਵਾ ਕਰੇਗਾ, ਉਸਦੇ ਸਾਰੇ ਜ਼ਿੰਦਗੀ ਸਵਰ ਜਾਵੇਗੀ। ਵਾਹਿਗੁਰੂ ਜੀ ਦਾ ਨਾਮ ਜਪੇਗਾ, ਸਾਧ ਸੰਗਤ ਜੀ, ਉਸਦੇ ਜੋ ਵੀ ਜ਼ਿੰਦਗੀ ਵਿੱਚ ਦੁੱਖ ਨੇ ਸਾਰੇ ਦੂਰ ਹੋ ਜਾਣਗੇ। ਕਹਿੰਦੇ ਸੇਵਾ ਨਾ ਇਹ ਵੀ ਭਾਗਾਂ ਨਾਲ ਹੀ ਨਸੀਬ ਹੁੰਦੀ ਹੈ, ਇਹ ਹਰ ਕੋਈ ਨਹੀਂ ਕਰ ਸਕਦਾ, ਇਹ ਵਾਹਿਗੁਰੂ ਜੀ ਦੇ ਹੁਕਮ ਤੋਂ ਬਿਨਾਂ ਨਹੀਂ ਹੁੰਦੀ। ਸਾਧ ਸੰਗਤ ਜੀ, ਕੋਈ ਰਾਮ ਰਾਮ ਕਹਿੰਦਾ ਹੈ ਪਰ ਨਹੀਂ ਜਪਿਆ ਹੋਇਆ। ਸਾਧ ਸੰਗਤ ਜੀ, ਰਾਮ ਰਾਮ ਵੀ ਜਪਿਆ ਹੋਇਆ ਉਦੋਂ ਸਫਲ ਹੁੰਦਾ ਹੈ ਜਦੋਂ ਕੋਈ ਮਨ ਲਾ ਕੇ, ਚਿੱਤ ਲਾ ਕੇ ਵਾਹਿਗੁਰੂ ਜੀ ਨਾਲ ਇਕਾਗਰ ਚਿੱਤ ਹੋ ਕੇ ਰੱਬ ਜੀ ਨੂੰ ਧਿਆਉਂਦਾ ਹੈ। ਸਾਧ ਸੰਗਤ ਜੀ, ਪਰ ਚਿੱਤ ਲਾ ਕੇ ਮਨ ਵਿੱਚ ਇਕਾਗਰ ਕਰਨਾ ਹੀ ਸਭ ਤੋਂ ਔਖਾ ਕੰਮ ਹੈ। ਸਾਧ ਸੰਗਤ ਜੀ, ਤੁਸੀਂ ਦੇਖਦੇ ਹੀ ਹੋ, ਜਦੋਂ ਅਸੀਂ ਪਾਠ ਕਰਦੇ ਹਾਂ, ਗੁਰੂ ਦੀ ਬਾਣੀ ਪੜ੍ਹਦੇ ਹਾਂ, ਬਾਣੀ ਤਾਂ ਅਸੀਂ ਪੜ੍ਹਦੇ ਹਾਂ ਪਰ ਸਾਡਾ ਮਨ ਕਿਤੇ ਹੋਰ ਭਟਕਦਾ ਹੁੰਦਾ ਹੈ। ਬਹੁਤ ਘੱਟ ਲੋਕ ਨੇ ਜਿਹੜੇ ਵਾਹਿਗੁਰੂ ਜੀ ਨਾਲ ਬਿਰਤੀ ਜੋੜ ਕੇ ਸਾਧ ਸੰਗਤ ਜੀ ਵਾਹਿਗੁਰੂ ਜੀ ਦਾ ਨਾਮ ਜਪਦੇ ਨੇ। ਸਾਧ ਸੰਗਤ ਜੀ, ਜਿਹੜੇ ਨਾਮ ਜਪਦੇ ਨੇ ਨਾ, ਉਹਨਾਂ ਦਾ ਸਿੱਧਾ ਸੱਚਖੰਡ ਵਿੱਚ ਪ੍ਰਵਾਨ ਹੋ ਜਾਂਦਾ ਹੈ। ਉਹ ਸਿਰਫ ਇੱਕ ਸ਼ਬਦ ਹੀ ਆਪਣੇ ਮੂੰਹੋਂ ਵਾਹਿਗੁਰੂ ਜੀ ਕਹਿਣ। ਤੁਸੀਂ ਇੱਕ ਵਾਰ ਵਾਹਿਗੁਰੂ ਜੀ ਨਾਲ ਬਿਰਤੀ ਜੋੜ ਕੇ ਇਕਾਗਰ ਚਿੱਤ ਹੋ ਕੇ ਵਾਹਿਗੁਰੂ ਜੀ ਦਾ ਨਾਮ ਜਪ ਕੇ ਤੇ ਦੇਖੋ, ਤੁਹਾਡੇ ਜ਼ਿੰਦਗੀ ਦੇ ਸਾਰੇ ਦੁੱਖ ਦੂਰ ਹੋ ਜਾਣਗੇ। ਸਾਧ ਸੰਗਤ ਜੀ, ਮਹਾਂਪੁਰਸ਼ ਜੀ ਕਹਿੰਦੇ ਨੇ ਭਾਈ ਕਈ ਘੰਟਿਆਂ ਦੇ ਬੈਠਣ ਤੋਂ ਬਾਅਦ ਧੀਰੇ ਕਿਤੇ ਮਨ ਵਿੱਚ ਟਿਕਾਣਾ ਸ਼ੁਰੂ ਹੁੰਦਾ ਹੈ। ਸਾਧ ਸੰਗਤ ਜੀ, ਜਦੋਂ ਤੁਸੀਂ ਕਿਤੇ ਬੈਠੇ ਹੋ, ਘੰਟੇ 2 ਘੰਟੇ ਹੋ ਗਏ ਹੋਣਗੇ, ਇਮਾਨਦਾਰੀ ਨਾਲ ਸੋਚ ਕੇ ਵੇਖਿਓ ਕਿੰਨੀ ਵਾਰ ਮਨ ਟਿਕਿਆ ਉਸ ਜਗ੍ਹਾ 'ਤੇ। ਤੁਸੀਂ ਕਿਤੇ ਕਥਾ ਸੁਣਦੇ ਹੋ, ਕਿਸੇ ਗੁਰੂ ਘਰ ਦੇ ਵਿੱਚ ਕੀਰਤਨ ਸੁਣਦੇ ਹੋ, ਬਾਣੀ ਸੁਣਦੇ ਹੋ, ਜਦੋਂ ਮਨ ਟਿਕਣ ਲੱਗਦਾ ਹੈ ਉਦੋਂ ਚਿੱਤ ਵਿੱਚ ਕੋਈ ਗਲਤ ਖਿਆਲ ਆਉਣੇ ਸ਼ੁਰੂ ਹੋ ਜਾਂਦੇ ਹਨ।
ਸਾਧ ਸੰਗਤ ਜੀ, ਮਹਾਂਪੁਰਸ਼ ਜੀ ਕਹਿੰਦੇ ਨੇ ਭਾਈ, ਜਦੋਂ ਚਿੱਤ ਜੁੜਨ ਲੱਗਦਾ ਨਾ, ਤਾਂ ਉਦੋਂ ਮਨ ਕਿਸੇ ਹੋਰ ਪਾਸੇ ਗੁਆਚ ਜਾਂਦਾ ਹੈ। ਮਨ ਤੇ ਚਿੱਤ ਇਕਾਗਰ ਨਹੀਂ ਹੋ ਰਹੇ। ਇਸ ਲਈ ਸਭ ਤੋਂ ਔਖਾ ਕੰਮ ਵਾਹਿਗੁਰੂ ਜੀ ਦਾ ਨਾਮ ਜਪਣਾ। ਸਾਧ ਸੰਗਤ ਜੀ, ਸਭ ਤੋਂ ਔਖਾ ਕੰਮ ਹੈ ਨਾਮ ਜਪਣਾ ਤੇ ਵਾਹਿਗੁਰੂ ਜੀ ਦੀ ਸੇਵਾ ਕਰਨੀ। ਸਾਧ ਸੰਗਤ ਜੀ, ਕਹਿੰਦੇ ਵਾਹਿਗੁਰੂ ਜੀ ਦੇ ਆਪਾਂ ਬਾਣੀ ਪੜ੍ਹਦੇ ਹਾਂ, ਨਾਮ ਜਪਦੇ ਹਾਂ, ਇਹ ਉਦੋਂ ਲੇਖੇ ਲੱਗਦਾ ਹੈ ਜਦੋਂ ਸਾਧ ਸੰਗਤ ਜੀ ਮਨ ਤੇ ਚਿੱਤ ਇਕਾਗਰ ਹੋ ਜਾਣ। ਇਸ ਲਈ ਪਾਤਸ਼ਾਹ ਕਹਿੰਦੇ ਨੇ ਭਾਈ, ਪ੍ਰਭ ਕੀ ਉਸਤਤ ਕਰੋ ਸਤਮੀਤ, ਸਾਵਧਾਨ ਇਕਾਗਰ ਚੀਤ। ਸਾਧ ਸੰਗਤ ਜੀ, ਮਹਾਂਪੁਰਸ਼ ਜੀ ਕਹਿੰਦੇ ਨੇ ਭਾਈ, ਸਭ ਤੋਂ ਔਖਾ ਹੈ ਚਿੱਤ ਇਕਾਗਰ ਕਰਨਾ, ਮਨ ਇੱਕ ਜਗ੍ਹਾ ਤੇ ਸੁਰਤ ਇਕਾਗਰ ਕਰਨਾ। ਸਾਧ ਸੰਗਤ ਜੀ, ਭਾਈ ਗੁਰਦਾਸ ਸਾਹਿਬ ਜੀ ਲਿਖਦੇ ਨੇ, ਮਨੁੱਖ ਦਾ ਹਿਸਾਬ ਕਿਤਾਬ ਕਰਦੇ ਹੋਏ ਮਨ ਬੜਾ ਟਿਕਦਾ। ਸਾਧ ਸੰਗਤ ਜੀ, ਇੰਨਾ ਮਨ ਤੇ ਚਿੱਤ ਉਦੋਂ ਨਹੀਂ ਟਿਕਦਾ ਜਦੋਂ ਪਾਠ ਤੇ ਸੇਵਾ ਕਰਦੇ ਹਾਂ, ਪਰ ਹੋਰ ਕੰਮ ਕਰਦੇ, ਹਿਸਾਬ ਕਿਤਾਬ ਕਰਦੇ ਬੜਾ ਮਨ ਟਿਕਦਾ ਹੈ। ਤੁਸੀਂ ਕਿਸੇ ਤੋਂ ਪੈਸੇ ਲੈਣੇ ਨੇ, ਤੁਸੀਂ ਪੈਸਿਆਂ ਨੂੰ ਇੱਕ ਵਾਰ ਗਿਣਨ ਦੀ ਬਜਾਏ ਦੋ ਵਾਰ ਗਿਣਦੇ ਹੋ। ਸਾਧ ਸੰਗਤ ਜੀ, ਇਹ ਗੱਲਾਂ ਸੱਚ ਹੈ, ਤੁਸੀਂ ਵੀ ਸਾਰੇ ਜਾਣਦੇ ਹੋ। ਫਿਰ ਆਪਾਂ ਕਈ ਵਾਰ ਕੋਲ ਖੜ੍ਹਾ ਕੋਈ ਆਪਣੇ ਬੰਦਾ ਹੋਵੇ, ਆਪਾਂ ਉਸ ਨੂੰ ਵੀ ਕਹਿ ਦਿੰਦੇ ਹੁੰਦੇ, ਲੈ ਤੂੰ ਵੀ ਇੱਕ ਵਾਰ ਹੱਥ ਮਾਰ ਲੈ, ਪੂਰੇ ਨੇ ਪੈਸੇ। ਸਾਧ ਸੰਗਤ ਜੀ, ਪੈਸੇ ਗਿਣਦੇ ਹੋਏ ਬੰਦੇ ਦਾ ਮਨ ਚਿੱਤ ਦੋਵੇਂ ਇਕਾਗਰ ਹੋ ਜਾਂਦੇ ਹਨ। ਸਾਧ ਸੰਗਤ ਜੀ, ਕਿਉਂਕਿ ਉਹ ਦੁਨਿਆਵੀ ਪਦਾਰਥ ਨੇ, ਉਹਨਾਂ ਵਿੱਚ ਜ਼ਿਆਦਾ ਮਨ ਟਿਕਦਾ ਹੈ। ਸਾਧ ਸੰਗਤ ਜੀ, ਪਰ ਜਦੋਂ ਪਾਠ ਤੇ ਸਿਮਰਨ ਕਰਦੇ ਉਦੋਂ ਇਕਾਗਰ ਕਿਉਂ ਨਹੀਂ ਹੁੰਦੇ? ਸਾਧ ਸੰਗਤ ਜੀ, ਮਹਾਂਪੁਰਸ਼ ਜੀ ਕਹਿੰਦੇ ਨੇ ਭਾਈ, ਗੁਰੂ ਸਾਹਿਬ ਕਹਿੰਦੇ ਹਨ ਕਿ ਗੁਰੂ ਦਾ ਜਸ ਕਰਦੇ ਇੰਨਾ ਮਨ ਨਹੀਂ ਟਿਕਦਾ ਜਿੰਨਾ ਘਰ ਪਰਿਵਾਰ ਵਿੱਚ ਬੰਦੇ ਦਾ ਮਨ ਜੁੜਦਾ ਹੈ। ਦੱਸੋ ਭਾਈ, ਓਨਾ ਮਨ ਵਾਹਿਗੁਰੂ ਦੇ ਨਾਮ ਵਿੱਚ ਜੁੜਦਾ? ਇੱਕ ਪਲ ਵੀ ਇਕਾਗਰ ਨਹੀਂ ਹੁੰਦਾ ਜਿੰਨਾ ਕਿ ਕੰਮਾਂ ਕਾਰਾਂ ਵਿੱਚ ਮਨ ਟਿਕਦਾ ਹੈ। ਇੰਨਾ ਮਨ ਟਿਕ ਜਾਂਦਾ ਹੈ, ਕਿਸੇ ਵੇਲੇ ਤੇ ਹੋਰ ਕਿਸੇ ਚੀਜ਼ ਦੀ ਖਿਆਲ ਹੀ ਨਹੀਂ ਆਉਂਦਾ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਕਿਹਾ ਹੈ ਭਾਈ, ਬਾਣੀ ਦੇ ਵਿੱਚ ਲਿਖਿਆ ਹੈ ਭਾਈ, ਸੁਰਤ ਇਕਾਗਰ ਹੋਣ ਦੀ ਲੋੜ ਹੈ, ਤੈਨੂੰ ਪਤਾ ਲੱਗ ਜਾਏਗਾ ਨਾਮ ਦੀ ਸ਼ਕਤੀ ਕੀ ਹੈ। ਇੱਕ ਵਾਰ ਵਾਹਿਗੁਰੂ ਜੀ ਨਾਲ ਸੁਰਤ ਟਿਕਾ ਕੇ ਇਕਾਗਰ ਚਿੱਤ ਹੋ ਕੇ ਜਾਂ ਨਾਮ ਜਪ ਕੇ ਤੇ ਦੇਖ, ਤੈਨੂੰ ਸਾਰੀਆਂ ਰਿੱਧੀਆਂ ਸਿੱਧੀਆਂ ਪ੍ਰਾਪਤ ਹੋ ਜਾਣਗੀਆਂ। ਸਾਧ ਸੰਗਤ ਜੀ, ਜੇ ਤੁਸੀਂ ਵੀ ਚਾਹੁੰਦੇ ਹੋ ਵਾਹਿਗੁਰੂ ਜੀ ਨੂੰ ਇਕਾਗਰ ਚਿੱਤ ਹੋ ਕੇ ਜਪੋ, ਸਾਧ ਸੰਗਤ ਜੀ, ਤੁਹਾਡੇ ਜਨਮ ਮਰਨ ਦੇ ਸਾਰੇ ਦੁੱਖ ਕੱਟੇ ਜਾਣਗੇ।
ਕਹਿੰਦੇ ਇਕਾਗਰ ਚਿੱਤ ਹੋ ਕੇ ਉਸ ਤੋਂ ਬਿਨਾਂ ਜਪਿਆ ਹੋਇਆ ਨਾਮ, ਉਸ ਨੂੰ ਮਹਾਰਾਜ ਨੇ ਸਿੱਧਾ ਸ਼ਬਦਾਂ ਵਿੱਚ ਕਿਹਾ ਹੈ, ਰਾਮ ਰਾਮ ਕਰਤਾ ਸਭ ਜਗ ਤਿਰੇ, ਰਾਮ ਨਾ ਪਾਇਆ ਜਾਏ। ਸਾਧ ਸੰਗਤ ਜੀ, ਇੱਦਾਂ ਤਾਂ ਸਾਰੀ ਦੁਨੀਆ ਰਾਮ ਰਾਮ ਕਹਿੰਦੀ ਹੈ। ਫਿਰ ਪਾਤਸ਼ਾਹ ਤੋਂ ਪੁੱਛਿਆ, ਰਾਮ ਰਾਮ ਵਾਹਿਗੁਰੂ ਵਾਹਿਗੁਰੂ ਕਿਵੇਂ ਜਪਣਾ? ਸਾਧ ਸੰਗਤ ਜੀ, ਕੋਈ ਰੱਬ ਦਾ ਨਾਮ ਕਿਵੇਂ ਜਪੇ? ਹਜ਼ੂਰ ਸੱਚੇ ਪਾਤਸ਼ਾਹ ਨੇ ਕਿਹਾ, ਸਾਧ ਸੰਗਤ ਜੀ, ਭਾਈ ਕੋਈ ਰਾਮ ਰਾਮ ਕਹਿਣ ਵਾਲਾ ਗੁੱਸਾ ਹੀ ਨਾ ਕਰ ਜਾਵੇ ਕਿ ਰਾਮ ਨਹੀਂ ਇੱਦਾਂ ਪਾਇਆ ਜਾਂਦਾ। ਫਿਰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਸੰਦੇਸ਼ ਦਿੱਤਾ ਹੈ ਭਾਈ ਕਿ ਮੈਂ ਰਾਮ ਜਪਣਾ ਭਾਈ। ਸਾਧ ਸੰਗਤ ਜੀ, ਕਹਿੰਦੇ ਰਾਮ ਕਹੋ ਪਰ ਚਿੱਤ ਲਾ ਕੇ ਕਹੋ। ਕਹਿੰਦੇ ਚਿੱਤ ਲਾ ਕੇ ਕਹਿ ਵਾਹਿਗੁਰੂ ਮੇਰਾ ਆਹ ਕੰਮ ਸਵਾਰ ਦੇ। ਸਾਧ ਸੰਗਤ ਜੀ, ਉਹ ਸਿੱਧਾ ਸੱਚਖੰਡ ਤੱਕ ਪ੍ਰਵਾਨ ਹੁੰਦਾ ਹੈ। ਉਹ ਤੇਰੇ ਜਨਮ ਮਰਨ ਦੇ ਸਾਰੇ ਦੁੱਖ ਕੱਟ ਦੇਵੇਗਾ, ਤੈਨੂੰ ਜ਼ਿੰਦਗੀ ਦੇ ਵਿੱਚ ਮੁਕਤੀ ਮਿਲ ਜਾਵੇਗੀ। ਸਾਧ ਸੰਗਤ ਜੀ, ਕਹਿੰਦਾ ਜਪਿਆ ਹੋਇਆ ਨਾਮ ਤੈਨੂੰ ਜਮਾਂ ਤੋਂ ਛੁਡਾ ਦੇਵੇਗਾ, ਚਿੱਤ ਨਾਲ ਜਪਿਆ ਨਾਮ ਤੈਨੂੰ ਬੰਧਨਾਂ ਤੋਂ ਮੁਕਤ ਕਰ ਦੇਵੇਗਾ। ਨਾਮ ਦੀ ਤਾਕਤ ਵੇਖੋ। ਸਾਧ ਸੰਗਤ ਜੀ, ਮਹਾਂਪੁਰਸ਼ ਜੀ ਕਹਿੰਦੇ ਨੇ ਭਾਈ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ, ਦੁਨੀਆ ਦੇ ਲੋਕਾਂ ਨੂੰ ਇਸ ਮਖੌਲ ਨਾ ਸਮਝੋ, ਇਹ ਸੱਚਾਈ ਹੈ ਭਾਈ। ਇਕਾਗਰ ਚਿੱਤ ਹੋ ਕੇ ਕੋਈ ਵਾਹਿਗੁਰੂ ਦਾ ਨਾਮ ਜਪ ਲਵੇ, ਕੋਈ ਸੁਰਤ ਲਗਾ ਕੇ ਵਾਹਿਗੁਰੂ ਦਾ ਨਾਮ ਜਪਣ ਲੱਗ ਜਾਵੇ, ਕਹਿੰਦੇ ਭਾਈ ਫਿਰ ਜਿਵੇਂ ਇੱਕ ਤਿੱਲੀ ਲਾਇਆ ਲੱਖਾਂ ਲੱਕੜਾਂ ਸੜ ਕੇ ਸਵਾਹ ਹੋ ਜਾਂਦੀਆਂ ਨੇ ਨਾ, ਤਾਂ ਸਾਧ ਸੰਗਤ ਜੀ ਇੱਦਾਂ ਹੀ ਭਾਈ ਇੱਕ ਵਾਰ ਆਪਣੀ ਜ਼ੁਬਾਨ ਤੋਂ ਵਾਹਿਗੁਰੂ ਕਹਿਣ ਨਾਲ ਸਾਰੇ ਹੀ ਜ਼ਿੰਦਗੀ ਦੇ ਪਾਪ ਮਿਟ ਜਾਂਦੇ ਨੇ। ਧਿਆਨ ਨਾਲ ਸੁਣਨਾ ਸਾਧ ਸੰਗਤ ਜੀ, ਇਹ ਮਹਾਂਪੁਰਸ਼ ਦੀ ਨਾ ਭਾਈ ਵਚਨ ਨੇ ਭਾਈ। ਕਹਿੰਦੇ ਜਿਵੇਂ ਇੱਕ ਤੀਲੀ ਲਾਏ ਲੱਖਾਂ ਲੱਕੜਾਂ ਸੜ ਜਾਂਦੀਆਂ ਨੇ ਨਾ, ਉਸੇ ਤਰ੍ਹਾਂ ਹੀ ਭਾਈ ਜੇ ਤੂੰ ਵਾਹਿਗੁਰੂ ਜੀ ਨਾਲ ਬਿਰਤੀ ਜੋੜ ਕੇ ਇਕਾਗਰ ਚਿੱਤ ਹੋ ਕੇ ਵਾਹਿਗੁਰੂ ਜੀ ਦਾ ਨਾਮ ਜਪੇਂਗਾ, ਤੇਰੇ ਸਾਰੀ ਜ਼ਿੰਦਗੀ ਦੇ ਪਾਪ ਮਿਟ ਜਾਣਗੇ। ਤੂੰ ਇੱਕ ਵਾਰ ਵਾਹਿਗੁਰੂ ਜੀ ਦਾ ਨਾਮ ਜਪ ਕੇ ਤੇ ਵੇਖ। ਸਾਧ ਸੰਗਤ ਜੀ, ਮਹਾਂਪੁਰਸ਼ ਜੀ ਭਾਈ ਕਹਿੰਦੇ ਨੇ ਭਾਈ ਲੋਕੋ, ਦੁਨੀਆ ਦੇ ਲੋਕਾਂ ਤੋਂ ਮੱਤ ਦੇ ਵਿੱਚ ਨਾ ਪਵੋ। ਸਾਧ ਸੰਗਤ ਜੀ, ਇਹਨੂੰ ਮਖੌਲ ਨਾ ਸਮਝੋ, ਇਹ ਸੱਚਾਈ ਹੈ। ਕਹਿੰਦੇ ਜੇ ਇੱਕ ਤੀਲੀ ਨਾਲ ਲੱਖਾਂ ਲੱਕੜਾਂ ਸੜ ਜਾਂਦੀਆਂ ਨੇ, ਤੇ ਸੁਰਤ ਇਕਾਗਰ ਕਰਕੇ ਕਹਿ ਵਾਹਿਗੁਰੂ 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 ਵਾਹਿਗੁਰੂ, ਤੇਰੇ ਸਾਰੇ ਜਨਮ ਮਰਨ ਦੇ ਟੁੱਟ ਜਾਣਗੇ।
ਸਾਧ ਸੰਗਤ ਜੀ, ਸੰਤ ਮਹਾਂਪੁਰਸ਼ ਜੀ ਕਹਿੰਦੇ ਨੇ, ਭਾਈ ਜਿਨ੍ਹਾਂ ਰੋਗਾਂ ਦਾ ਕੋਈ ਇਲਾਜ ਨਾ ਹੋਵੇ, ਸੁਰਤ ਇਕਾਗਰ ਕਰਕੇ ਵਾਹਿਗੁਰੂ ਵਾਹਿਗੁਰੂ ਅੱਗੇ ਅਰਦਾਸ ਕਰ, ਤਾਂ ਸਾਧ ਸੰਗਤ ਜੀ ਸੂਰਜ ਦੀਆਂ ਕਿਰਨਾਂ ਵੀ ਉਹਨੂੰ ਖਤਮ ਕਰ ਦਿੰਦੀਆਂ ਨੇ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਮਹਾਂਪੁਰਸ਼ ਜੀ ਆਪਣੇ ਸੇਵਾਦਾਰਾਂ ਨੂੰ, ਆਪਣੇ ਪ੍ਰੇਮੀਆਂ ਨੂੰ, ਆਪਣੀਆਂ ਸੰਗਤਾਂ ਨੂੰ ਕਹਿੰਦੇ ਨੇ, ਭਾਈ ਜਦੋਂ ਵੀ ਤੁਸੀਂ ਵਾਹਿਗੁਰੂ ਜੀ ਦਾ ਨਾਮ ਜਪੋ ਤੇ ਇਕਾਗਰ ਚਿੱਤ ਹੋ ਕੇ ਜਪੋ। ਸਾਧ ਸੰਗਤ ਜੀ, ਇਕਾਗਰ ਚਿੱਤ ਹੋ ਕੇ ਜਪੋਗੇ ਨਾ ਨਾਮ, ਆਪ ਜੀ ਦੇ ਮੂੰਹੋਂ ਇੱਕ ਸ਼ਬਦ ਵੀ ਵਾਹਿਗੁਰੂ ਨਿਕਲਿਆ ਹੋਏ ਨਾ, ਸਿੱਧਾ ਸੱਚਖੰਡ ਤੱਕ ਪ੍ਰਵਾਨ ਹੋਵੇਗਾ। ਜੇ ਤੁਸੀਂ ਪਾਠ ਕਰਦੇ ਹੋ, ਮਨ ਤੁਹਾਡਾ ਕਿਤੇ ਹੋਰ ਭਟਕਦਾ ਹੈ, ਸਾਧ ਸੰਗਤ ਜੀ, ਉਸ ਤੋਂ ਚੰਗਾ ਹੈ ਨਾ ਕਰੋ, ਕੋਈ ਗੱਲ ਨਹੀਂ। ਸਾਧ ਸੰਗਤ ਜੀ, ਕਿਉਂਕਿ ਉਹ ਵਾਹਿਗੁਰੂ ਦੀ ਦਰਗਾਹ ਤੱਕ ਪ੍ਰਵਾਨ ਨਹੀਂ ਹੋਣਾ, ਜਿੰਨਾ ਮਰਜ਼ੀ ਜਪ ਲਓ, ਜਦੋਂ ਬਿਰਤੀ ਹੀ ਨਹੀਂ ਜੋੜਨੀ। ਸਾਧ ਸੰਗਤ ਜੀ, ਉਹ ਹਰ ਰੋਜ਼ ਮਨ ਨੂੰ ਇਕਾਗਰ ਚਿੱਤ ਕਰਕੇ ਵਾਹਿਗੁਰੂ ਦਾ ਨਾਮ ਜਪੋ, ਸਿਮਰਨ ਕਰੋ, ਸੇਵਾ ਕਰੋ। ਜਦੋਂ ਹੌਲੀ ਹੌਲੀ ਰਸ ਬਣਨਾ ਸ਼ੁਰੂ ਹੋ ਗਿਆ ਤਾਂ ਰੋਗ ਕੀ, ਦੁੱਖ ਕੀ, ਦਲਿੱਦਰ ਕੀ, ਸਭ ਖਤਮ ਹੋ ਜਾਣਗੇ। ਸਾਧ ਸੰਗਤ ਜੀ, ਜ਼ਿਆਦਾ ਨਹੀਂ ਸੀ ਤਾਂ ਦਿਨ ਵਿੱਚ ਹਰ ਰੋਜ਼ ਇੱਕ ਜਪਜੀ ਸਾਹਿਬ ਦਾ, ਇੱਕ ਰਹਿਰਾਸ ਸਾਹਿਬ ਦਾ ਪਾਠ ਜ਼ਰੂਰ ਕਰਿਆ ਕਰੋ। ਸਾਧ ਸੰਗਤ ਜੀ, ਜੇ ਕਈ ਇੱਦਾਂ ਦੇ ਨੇ, ਕੋਈ ਜੋਬ ਕਰਦਾ ਹੈ, ਸਾਧ ਸੰਗਤ ਜੀ, ਬਹੁਤ ਘਰ ਦੇ ਵੀ ਲੇਡੀਜ਼ ਨੂੰ ਬਹੁਤ ਕੰਮ ਹੁੰਦੇ ਨੇ, ਤਾਂ ਸਾਧ ਸੰਗਤ ਜੀ ਸਿਰਫ 5 ਮਿੰਟ ਮੂਲ ਮੰਤਰ ਦਾ ਜਾਪ ਕਰ ਲਿਆ ਕਰੋ, ਤਾਂ ਕਿ ਤੁਸੀਂ ਉਹ ਵੀ ਇਕਾਗਰ ਚਿੱਤ ਹੋ ਕੇ, ਕਿਉਂਕਿ ਵਾਹਿਗੁਰੂ ਦਾ ਨਾਮ ਜਪਿਆ ਹੋਇਆ ਨਾ, ਭਾਵੇਂ ਤੁਸੀਂ 5 ਮਿੰਟ ਹੀ ਜਪੋ, ਪਰ ਸੱਚੇ ਮਨ ਦੇ ਨਾਲ ਵਾਹਿਗੁਰੂ ਜੀ ਨੂੰ ਯਾਦ ਕਰਕੇ ਜਪੋ, ਉਹ ਸਿੱਧਾ ਤੁਹਾਡਾ ਸੱਚਖੰਡ ਤੱਕ ਪ੍ਰਵਾਨ ਹੋ ਜਾਂਦਾ ਹੈ। ਸਾਧ ਸੰਗਤ ਜੀ, ਹੋ ਸਕਦਾ ਹੈ ਤਾਂ ਵੱਧ ਤੋਂ ਵੱਧ ਬਾਣੀ ਜਪਿਆ ਕਰੋ, ਜਿਸ ਨਾਲ ਸਾਰੇ ਦੁੱਖਾਂ ਦਾ ਨਾਸ਼ ਹੋ ਜਾਵੇਗਾ। ਸਾਧ ਸੰਗਤ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਆਪ ਸ਼ਬਦਾਂ ਦੇ ਰੂਪ ਵਿੱਚ ਬਿਆਨ ਕੀਤਾ ਹੈ। ਸਾਧ ਸੰਗਤ ਜੀ, ਇੱਕ ਵਾਰੀ ਪਿਆਰ ਨਾਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਸਾਧ ਸੰਗਤ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਸਾਧ ਸੰਗਤ ਜੀ, ਉਹਨਾਂ ਨੂੰ ਯਾਦ ਕਰਕੇ, ਧੰਨ ਗੁਰੂ ਰਾਮਦਾਸ ਜੀ, ਇਹਨਾਂ ਨੂੰ ਯਾਦ ਕਰਕੇ ਸਾਧ ਸੰਗਤ ਜੀ ਜ਼ਰੂਰ ਨਾਮ ਜਪਿਆ ਕਰੋ, ਕਿਉਂਕਿ ਸਾਧ ਸੰਗਤ ਜੀ, ਗੁਰੂ ਰਾਮਦਾਸ ਜੀ ਦੇ ਘਰ ਇੰਨਾ ਕੁਛ ਹੈ, ਜੇ ਤੁਸੀਂ ਉਹਨਾਂ ਨੂੰ ਇੱਕ ਵਾਰ ਸੱਚੇ ਮਨ ਦੇ ਨਾਲ ਘਰ ਬੈਠ ਕੇ ਵੀ ਯਾਦ ਕਰ ਲਓਗੇ ਨਾ, ਤਾਂ ਗੁਰੂ ਰਾਮਦਾਸ ਜੀ ਤੁਹਾਡੀ ਝੋਲੀ ਖੁਸ਼ੀਆਂ ਨਾਲ ਭਰ ਦੇਣਗੇ। ਸਾਧ ਸੰਗਤ ਜੀ, ਸਿਰਫ ਗੱਲ ਇੱਕ ਹੈ ਕਿ ਇਕਾਗਰ ਚਿੱਤ ਹੋ ਕੇ। ਮਹਾਂਪੁਰਸ਼ ਇਹੀ ਕਹਿੰਦੇ ਨੇ, ਭਾਈ ਜਦੋਂ ਵੀ ਨਾਮ ਜਪੋ, ਸਿਰਫ ਸੱਚੇ ਮਨ ਦੇ ਨਾਲ ਵਾਹਿਗੁਰੂ ਜੀ ਦੇ ਨਾਲ ਬਿਰਤੀ ਜੋੜ ਕੇ।
ਫਿਰ ਜਪਿਆ ਕਰੋ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਮਹਾਂਪੁਰਸ਼ ਵੀ ਤੁਸੀਂ ਜਾਣਦੇ ਹੀ ਹੋ, ਮਹਾਂਪੁਰਸ਼ ਜੀ ਵੀ ਕਿੰਨੀ ਬਾਣੀ ਪੜ੍ਹਦੇ ਸਨ ਅਤੇ ਆਪਣੇ ਪ੍ਰੇਮੀਆਂ ਨੂੰ, ਆਪਣੇ ਸੇਵਾਦਾਰਾਂ ਨੂੰ ਸਾਧ ਸੰਗਤ ਜੀ ਬਾਣੀ ਦੇ ਨਾਲ ਜੋੜਦੇ ਸਨ। ਤੁਸੀਂ ਜਾਣਦੇ ਹੀ ਹੋ, ਜਿਹੜੀ ਸੰਗਤਾਂ ਸੰਤ ਮਹਾਂਪੁਰਸ਼ਾਂ ਜੀ ਬਾਰੇ ਉਹਨਾਂ ਦੇ ਕੌਤਕ ਜਾਣਦੀਆਂ ਨੇ, ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਕਿੰਨੀ ਬਾਣੀ ਪੜ੍ਹੀ ਹੈ। ਜਦ ਕਿ ਇੱਕ ਸੰਤ ਮਹਾਂਪੁਰਸ਼ ਸੀ ਉਹ, ਉਹ ਵੀ ਇੰਨੀ ਬਾਣੀ ਪੜ੍ਹਦੇ ਸੀ ਵਾਹਿਗੁਰੂ ਜੀ ਦੀ। ਸਾਧ ਸੰਗਤ ਜੀ, ਤੁਸੀਂ ਜਿਹੜੀਆਂ ਸੰਗਤਾਂ ਵਾਹਿਗੁਰੂ ਜੀ ਨੂੰ ਜਾਣਦੀਆਂ ਵਾ ਨਾ, ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਮਹਾਰਾਜ ਹੰਸਾਲੀ ਸਾਹਿਬ ਵਾਲੇ, ਸਾਧ ਸੰਗਤ ਜੀ, ਜਦੋਂ ਵੀ ਉਹਨਾਂ ਕੋਲ ਕੋਈ ਵਾਹਿਗੁਰੂ ਜੀ ਕੋਲ, ਬਾਬਾ ਜੀ ਕੋਲ ਵਚਨ ਲੈਣ ਜਾਂਦਾ ਸੀ, ਕੋਈ ਦੁੱਖ ਪਰੇਸ਼ਾਨ ਹੁੰਦਾ ਸੀ, ਤਾਂ ਸਾਧ ਸੰਗਤ ਜੀ ਉਹ ਗਲਤ ਪਾਸੇ ਲਾਉਣ ਨਾਲੋਂ ਸੰਤ ਮਹਾਂਪੁਰਸ਼ ਜੀ ਸਿਰਫ ਬਾਣੀ ਦੇ ਨਾਲ ਜੋੜਦੇ ਸੀ, ਤਾਂ ਜੋ ਉਸਦਾ ਹੁਣ 'ਤੇ ਜੋ ਉਸ 'ਤੇ ਮੁਸੀਬਤ ਪਈ ਹੈ ਉਹ ਉਸਦੀ ਠੀਕ ਹੋ ਸਕੇ, ਪਰ ਉਸਦੀ ਅਗਲੀ ਜ਼ਿੰਦਗੀ ਵੀ ਸਵਰ ਜਾਵੇ। ਇਸ ਲਈ ਸਾਧ ਸੰਗਤ ਜੀ, ਮਹਾਂਪੁਰਸ਼ ਜੀ ਵੱਧ ਤੋਂ ਵੱਧ ਬਾਣੀ ਪੜ੍ਹਨ ਲਈ ਕਹਿੰਦੇ ਸੀ, ਵਾਹਿਗੁਰੂ ਦਾ ਨਾਮ ਜਪਣ ਲਈ ਕਹਿੰਦੇ ਸੀ। ਸਾਧ ਸੰਗਤ ਜੀ, ਗੁਰੂ ਘਰ ਜਾ ਕੇ ਸੇਵਾ ਕਰਨ ਲਈ ਕਹਿੰਦੇ ਸੀ। ਸਾਧ ਸੰਗਤ ਜੀ, ਜੇ ਇਹ ਗੱਲਾਂ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲਓਗੇ, ਤੁਹਾਨੂੰ ਸਾਰੀਆਂ ਰਿੱਧੀਆਂ ਸਿੱਧੀਆਂ ਪ੍ਰਾਪਤ ਹੋ ਜਾਣਗੀਆਂ। ਸਾਧ ਸੰਗਤ ਜੀ, ਮਹਾਂਪੁਰਸ਼ ਕਹਿੰਦੇ ਨੇ, ਭਾਈ ਜੇ ਤੁਸੀਂ ਪਾਠ ਨਹੀਂ ਕਰ ਸਕਦੇ, ਨਹੀਂ ਟਾਈਮ ਲੱਗਦਾ, ਬਹੁਤ ਸਾਰੀਆਂ ਸੰਗਤਾਂ ਇੱਦਾਂ ਦੀਆਂ ਵੀ ਨੇ ਜਿਨ੍ਹਾਂ ਨੂੰ ਬਾਣੀ ਪੜ੍ਹਨੀ ਨਹੀਂ ਆਉਂਦੀ। ਸਾਧ ਸੰਗਤ ਜੀ, ਜੇ ਤੁਸੀਂ ਬਾਣੀ ਪੜ੍ਹ ਨਹੀਂ ਨਾ ਸਕਦੇ ਤਾਂ ਸਾਧ ਸੰਗਤ ਜੀ, ਆਪਣਾ ਅੱਜ ਕੱਲ੍ਹ ਤੁਹਾਨੂੰ ਪਤਾ ਲਾਈਵ ਟੈਲੀਕਾਸਟ ਚੱਲਦਾ ਹੈ, TV 'ਤੇ ਗੁਰਬਾਣੀ ਚੱਲਦੀ ਹੈ, ਤਾਂ ਸਾਧ ਸੰਗਤ ਜੀ ਫੋਨਾਂ ਦੇ YouTube 'ਤੇ ਚੱਲਦੀਆਂ ਨੇ। ਸਾਧ ਸੰਗਤ ਜੀ, ਤੁਸੀਂ ਉਸ 'ਤੇ ਲਗਾ ਕੇ ਸੁਣ ਲਿਆ ਕਰੋ। ਜਦੋਂ ਵੀ ਤੁਸੀਂ ਬਾਣੀ ਸੁਣਦੇ ਹੋ ਨਾ, ਤੁਹਾਡਾ ਧਿਆਨ ਸਿਰਫ ਵਾਹਿਗੁਰੂ ਜੀ ਨਾਲ ਹੀ ਤੁਹਾਡੀ ਬਿਰਤੀ ਜੁੜੀ ਹੋਣੀ ਚਾਹੀਦੀ ਹੈ, ਮਨ ਹੋਰ ਪਾਸੇ ਨਹੀਂ ਭਟਕਦਾ ਹੋਣਾ ਚਾਹੀਦਾ। ਸਾਧ ਸੰਗਤ ਜੀ, ਇਹਨਾਂ ਗੱਲਾਂ ਦਾ ਧਿਆਨ ਰੱਖਿਆ ਕਰੋ। ਉਸ ਟਾਈਮ ਹੀ ਸਾਧ ਸੰਗਤ ਜੀ, ਜਦੋਂ ਤੁਸੀਂ ਇਕਾਗਰ ਚਿੱਤ 'ਚ ਹੋ ਕੇ ਸੱਚੇ ਮਨ ਦੇ ਨਾਲ ਵਾਹਿਗੁਰੂ ਜੀ ਨੂੰ ਯਾਦ ਕਰਦੇ ਹੋ, ਉਹ ਹੀ ਬਾਣੀ ਪੜ੍ਹੀ ਹੋਈ ਤੁਹਾਡੀ ਸਾਧ ਸੰਗਤ ਜੀ ਸੱਚਖੰਡ ਤੱਕ ਪ੍ਰਵਾਨ ਹੋਣੀ ਹੈ, ਉਹੀ ਤੁਹਾਡੀ ਜਨਮ ਮਰਨ ਦੇ ਕੱਟੇਗੀ। ਸਾਧ ਸੰਗਤ ਜੀ, ਤੁਹਾਡੇ ਦੁੱਖ ਦਲਿੱਦਰ ਕਲੇਸ਼ ਸਭ ਕੁਛ ਖਤਮ ਹੋ ਜਾਣਗੇ। ਤੁਸੀਂ ਇੱਕ ਵਾਰ ਵਾਹਿਗੁਰੂ ਜੀ ਦੇ ਨਾਲ ਮਨ ਚਿੱਤ ਲਾ ਕੇ ਪਾਠ ਕਰਕੇ ਤੇ ਦੇਖੋ, ਬਾਣੀ ਦਾ ਨਾਮ ਜਪੋ ਤੇ ਸਹੀ। ਸਾਧ ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਕਥਾ। ਸਾਧ ਸੰਗਤ ਜੀ, ਕਥਾ ਵਧੀਆ ਲੱਗੀ ਹੋਵੇ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਸਾਧ ਸੰਗਤ ਜੀ, ਭੈਣ ਭਰਾਵਾਂ ਨੂੰ, ਦੋਸਤਾਂ ਮਿੱਤਰਾਂ ਨੂੰ, ਸਾਧ ਸੰਗਤ ਜੀ, ਤਾਂ ਜੋ ਕਿਸੇ ਦਾ ਭਲਾ ਹੋ ਸਕੇ।
ਸਾਧ ਸੰਗਤ ਜੀ, ਵੀਡੀਓ ਵਧੀਆ ਲੱਗੀ ਹੋਵੇ ਤਾਂ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ। ਸਾਧ ਸੰਗਤ ਜੀ, ਅਤੇ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਨਾ ਜੀ, ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਸਾਧ ਸੰਗਤ ਜੀ, ਉਦੋਂ ਤੱਕ ਇਸ ਵੀਡੀਓ ਤੱਕ ਬਣੇ ਰਹੋ। ਆਪਾਂ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਲੈ ਕੇ ਪੇਸ਼ ਹੋਵਾਂਗੇ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ, ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।